ਲੁਧਿਆਣਾ ਦੇ ਪੱਖੋਵਾਲ ਰੋਡ ਤੇ ਅੱਜ ਪਹੁੰਚੇ ਹਾਂ, ਜਿੱਥੇ ਮਾਂ ਬੰਗਲਾ ਮੁਖੀ ਦਰਬਾਰ ਦੋ ਸੌ ਸੋਲਾਂ ਘੰਟਿਆਂ ਦਾ ਜਿਹੜਾ ਮਹਾਕੁੰਡ ਜੱਗ ਹੋ ਕੇ ਹਟਿਆ, ਉੱਥੇ ਦੀਆਂ ਤਸਵੀਰਾਂ ਤੇ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਬਹੁਤ ਸਾਰੀ ਸੰਗਤ ਇੱਥੇ ਅੱਜ ਦਰਸ਼ਨ ਪਾਉਣ ਆਈ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੀ ਇੱਥੇ ਆਸ਼ੀਰਵਾਦ ਲੈਣ ਪਹੁੰਚੇ ਆ ਤੇ ਉਹਨਾਂ ਦੀ ਸਮੁੱਚੇ ਜਿਹੜੇ ਐਮਐਲਏ ਨੇ ਆਪਣੇ ਆਪਣੇ ਹਲਕਿਆਂ ਚੋਂ ਆ ਕੇ ਉਹ ਵੀ ਮਾਂ ਦਾ ਆਸ਼ੀਰਵਾਦ ਲੈਣ ਪਹੁੰਚੇ ਆ। ਤੇ ਉੱਥੇ ਦੀ ਕੁਝ ਤਸਵੀਰਾਂ ਤੇ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਉਸ ਤੋਂ ਪਹਿਲਾਂ ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦੇ ਵਿੱਚ ਮਾਂ ਦਾ ਸਰੂਪ ਜਿਹੜਾ ਬਣਿਆ ਹੋਇਆ ਸਾਰਾ ਦਿਖਾਇਆ ਜਾਵੇ, ਤਾਂ ਕਿ ਤੁਸੀਂ ਦੇਖ ਸਕਦੇ ਆ Ludhiana Top Live News ਤੋਂ ਮਾਂ ਦੇ ਦਰਸ਼ਨ ਕਰੋ। ਪਹਿਲਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ ਕਿ ਮਾਂ ਬੰਗਲਾ ਮੁਖੀ ਦੇ ਦਰਸ਼ਨ ਤੁਹਾਨੂੰ ਅਸੀਂ ਕਰਵਾਉਣ ਜਾ ਰਹੇ ਹਾਂ, ਤਾਂ ਉੱਥੇ ਦੀਆਂ ਅੰਦਰ ਦੀਆਂ ਵੀ ਬਹੁਤ ਸਾਰੀਆਂ ਤਸਵੀਰਾਂ ਤੇ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਸਰ ਲਾਈਨ 'ਚ ਹੀ ਰਹੋ ਸਰ।
ਲਾਈਨ 'ਚ ਰਹੋ। Welcome, ਆਓ ਜੀ ਪਲੀਜ਼।
ਚਲੋ ਸਰ।
ਆਰਾਮ ਨਾਲ ਚੱਲ।
ਯਾਰ ਥੋੜਾ ਪਿੱਛੇ ਪਿੱਛੇ।
ਬਾਜੀ ਬਾਜੀ ਮੂਹਰੇ ਨਾ ਹੋਇਓ।
ਆਰਾਮ ਨਾਲ, ਆਰਾਮ ਨਾਲ। ਸਰ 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 ਆਪ ਦੇਖੋ, ਪਿੱਛੇ ਕਰ ਲਓ ਕੈਮਰਾ ਪਿੱਛੇ।
ਥੋੜਾ ਡਿਸਟੈਂਸ ਲੈ ਲਓ ਥੋੜਾ ਜਿਹਾ ਖੁੱਲ ਕੇ।
ਦੇਖੋ ਦੇਖੋ ਕੈਮਰਾ।
ਮੇਰੀ ਮੇਰੀ ਮੰਮੀ ਵੀਰੇ ਵੀਰੇ ਮੈਂ ਮਗਰ
ਯਾਰ ਤੁਸੀਂ ਥੋੜਾ
ਕੋਈ ਨਹੀਂ ਕੋਈ ਨਹੀਂ, ਆਜੋ। ਮਗਰ ਆ ਜਾ, ਮਗਰ ਆ ਜਾ, ਮਗਰ ਆ ਜਾ, ਮਗਰ ਆ ਜਾ।
ਭਾਈ ਥੋੜਾ ਸਾਈਡ ਹੋ ਜਾਓ ਸਰ ਦਾ ਫੇਸ ਕੱਟ। ਚਲੋ ਚਲੋ ਚਲੋ।
ਹਾਂ ਮੈਂ ਦੱਸਿਆ
ਗਿਰ ਜਾਏਗਾ ਮੋਹਿਤ ਅੱਗੇ।
ਬਸ
ਬਾਕੀ ਹੋ
ਮੰਦਰ ਦੇ ਅੰਦਰ ਚੱਲ ਜਾਓ, ਮੰਦਰ ਦੇ ਅੰਦਰ ਚੱਲ ਜਾਓ, ਮੰਦਰ ਦੇ ਅੰਦਰ ਚੱਲ ਜਾਓ।
ਜੈ ਬਗਲਾਮੁਖੀ। ਇਹ ਮਾਂ ਦੇ ਦਰ ਦੇ ਉੱਤੇ ਸਾਡੇ ਮਾਣਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅੱਜ ਇੱਥੋਂ ਆਸ਼ੀਰਵਾਦ ਲੈ ਕੇ ਗਏ ਆ। ਬਾ ਮਾਂ ਬਗਲਾਮੁਖੀ ਨੇ ਪੰਜਾਬ ਦੀ ਚੜ੍ਹਦੀ ਕਲਾ ਔਰ ਲੁਧਿਆਣੇ ਦੀ ਚੜ੍ਹਦੀ ਕਲਾ ਲਈ ਅੱਜ ਜਿਹੜਾ ਹਵਨ ਕੁੰਡ ਦੇ ਵਿੱਚ ਜੱਗ ਦੀ ਹੁਤੀ ਪਾ ਕੇ ਅੱਜ ਸਾਰਿਆਂ ਭਗਤਾਂ ਲਈ, ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਲਈ ਜੋ ਅੱਜ ਇੱਕ ਸਿੱਧਾ ਸੰਦੇਸ਼ ਦਿੱਤਾ ਗਿਆ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਔਰ ਚੜ੍ਹਦੀ ਕਲਾ 'ਚ ਰਹੂਗਾ।
ਓਮ ਮਧੇ ਸੁਧਾਵਤੀ ਮਣੀਮੰਡਪਰਤਨ।
ਪੰਜਾਬ ਦੀ ਜਿਹੜੀ ਸਾਢੇ ਤਿੰਨ ਕਰੋੜ ਲੋਕਾਂ ਦੀ ਸੇਵਾ ਵਾ, ਉਹ ਦਿਨ ਰਾਤ ਇੱਕ ਕਰਕੇ ਪੰਜਾਬ ਨੂੰ ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਉਹ ਦੁਬਾਰਾ ਬਣਾਉਣਾ, ਉਹੀ ਬਗਲ ਬਗਲਾਮੁਖੀ ਮਾਤਾ ਤੋਂ ਇਹੀ ਆਸ਼ੀਰਵਾਦ ਲੈ ਕੇ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਜਿੰਨੇ ਸਮੁੱਚੇ ਐਮਐਲਏ ਆ ਲੁਧਿਆਣੇ ਦੇ ਚੌਦਾਂ ਦੇ ਚੌਦਾਂ ਅੱਜ ਸਾਰੇ ਇਕੱਠੇ ਹੋਏ ਸੀ।
ਐਮਐਲਏ ਸਾਹਿਬ, ਜਿਵੇਂ ਕਿ ਭਗਵੰਤ ਮਾਨ ਆਏ ਹੈਗੇ ਸੀ ਤੇ ਕਾਫੀ ਰਸ਼ ਹੈਗਾ ਸੀ, ਸਾਨੂੰ ਅੰਦਰ ਕਵਰ ਨਹੀਂ ਕਰਨ ਦਿੱਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਕਈ ਵਾਰ ਕੋਈ ਸਿਕਿਉਰਿਟੀ ਰੀਜਨ ਦੇ ਨਾਲ ਪ੍ਰੋਬਲਮਾਂ ਆ ਜਾਂਦੀਆਂ, ਪਰ ਮੀਡੀਆ ਇੱਕ ਚੌਥਾ ਥੰਮ ਆ। ਤੁਹਾਡੇ ਤੋਂ ਬਿਨਾਂ ਅਸੀਂ ਵੀ ਕਿਸੇ ਜੋਗੇ ਨਹੀਂ, ਤੁਹਾਡਾ ਵੀ ਯੋਗਦਾਨ ਜ਼ਰੂਰੀ ਆ। ਪਰ ਕਈ ਜਗ੍ਹਾ ਤੇ ਤੁਸੀਂ ਤਾਂ ਆਪ ਪੰਜਾਬ ਨੂੰ ਚਲਾਉਣ ਵਾਲੇ ਬੰਦੇ ਹੋ, ਤੁਹਾਡਾ ਕਿਤੇ ਕੋਈ ਕਮੀ ਪੇਸ਼ੀ ਹੋਵੇ, ਮੁੱਖ ਮੰਤਰੀ ਸਾਹਿਬ ਛੱਡਦੇ ਨਹੀਂ ਗੇ, ਕਮੀ ਪੇਸ਼ੀ ਛੱਡਦੇ ਨਹੀਂ।
ਨਹੀਂ, ਅਸੀਂ ਤਾਂ ਆਵਾਜ਼ਾਂ ਮਾਰਦੇ ਰਹਿ ਗਏ ਸੀ, ਮਾਨ ਸਾਹਿਬ, ਮਾਨ ਸਾਹਿਬ।
ਕਈ ਵਾਰ ਰੌਲੇ 'ਚ ਨਹੀਂ ਸੁਣਦਾ ਹੁੰਦਾ।
ਸੋ ਪ੍ਰੈਸ਼ਰ ਸਾਹਿਬ, ਮੀਡੀਆ ਨੂੰ ਅੰਦਰ।
ਵਾਹ, ਮੀਡੀਆ, ਮੈਂ ਤੁਹਾਨੂੰ ਦੱਸ ਰਿਹਾ, ਮੀਡੀਆ ਬਿਨਾਂ ਅਸੀਂ ਨਹੀਂ ਕਿਸੇ ਜੋਗੇ। ਮੀਡੀਆ ਚੌਥਾ ਥੰਮ ਆ। ਪੰਜਾਬ ਅਗਰ ਅੱਜ ਘੁੱਗ ਵਸਦਾ ਤਾਂ ਮੀਡੀਆ ਦਾ ਵੀ ਬਹੁਤ ਵੱਡਾ ਯੋਗਦਾਨ ਆ। ਸ਼ੁਕਰੀਆ, ਧੰਨਵਾਦ।
ਵਿੱਚ ਆਉਣ ਦਾ ਸੁਭਾਗਾ ਪ੍ਰਾਪਤ ਹੋਇਆ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਅੱਜ ਇੱਥੇ ਮੱਥਾ ਟੇਕ ਕੇ ਗਏ ਨੇ, ਹਵਨ ਕਰਕੇ ਗਏ ਨੇ, ਜੋ ਕਿ ਦੋ ਸੌ ਸੋਲਾਂ ਘੰਟਾ ਦਾ ਮਹਾਜੱਗ ਚੱਲ ਰਿਹਾ ਵਾ। ਤੇ ਬਹੁਤ ਬਹੁਤ ਵਧਾਈ ਦਿੰਦਾ ਮੈਂ ਸਾਰੀ ਸੰਗਤ ਨੂੰ ਔਰ ਧੰਨਵਾਦ ਕਰਦਾ ਸਾਰੇ ਹੀ ਮਾਂ ਬਗਲਾਮੁਖੀ ਪਰਿਵਾਰ ਦਾ, ਜਿਨ੍ਹਾਂ ਨੇ ਇਹ ਅੱਜ ਜੱਗ ਦੇ ਵਿੱਚ ਸਾਰਿਆਂ ਨੂੰ ਬੁਲਾ ਕੇ ਮਹਾਮਾਈ ਦੇ ਦਰਸ਼ਨ ਕਰਾਏ ਨੇ। ਤੇ ਔਰ ਇਹੀ ਅਰਦਾਸ ਬੇਨਤੀ ਕਰਦੇ ਹਾਂ, ਮਹਾਮਾਈ ਸਾਡੇ ਪੰਜਾਬ ਨੂੰ ਤੰਦਰੁਸਤੀ ਸਾਰਿਆਂ ਨੂੰ ਬਖਸ਼ੇ, ਖੁਸ਼ੀਆਂ ਬਖਸ਼ੇ, ਤਾਂ ਕਿ ਅਸੀਂ ਰਲ ਮਿਲ ਕੇ ਜੋ ਆਮ ਆਦਮੀ ਪਾਰਟੀ ਸਰਕਾਰ ਬਣਾਈ ਆ ਪੰਜਾਬ ਵਾਸੀਆਂ ਨੇ, ਉਹਨਾਂ ਦੀਆਂ ਉਮੀਦਾਂ, ਜੋ ਉਮੀਦਾਂ ਰੱਖੀਆਂ ਸੀ, ਉਹ ਉਮੀਦਾਂ ਪੂਰੀਆਂ ਕਰ ਸਕੀਏ। ਅੱਜ ਉਹਦੇ ਵਾਸਤੇ ਅੱਜ ਅਰਦਾਸ ਕੀਤੀ ਹੈ ਔਰ ਜ਼ਰੂਰ ਮਹਾ ਬਗਲਾਮੁਖੀ ਆਸ਼ੀਰਵਾਦ ਰੱਖੂਗੀ ਤਾਂ ਅਸੀਂ ਰਲ ਮਿਲ ਕੇ ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੀ ਤੰਦਰੁਸਤੀ ਲਈ ਤੇ ਰੰਗਲੇ ਪੰਜਾਬ ਲਈ ਕੰਮ ਕਰਾਂਗੇ।
ਗਰੇਵਾਲ ਸਾਹਿਬ, ਭਗਤਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ, ਸੁ- ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰੇ ਭਗਤ ਸਾਹਿਬਾਨ ਅੰਦਰ ਬੈਠੇ ਸੀਗੇ, ਚਲੋ ਕੁਝ ਰੁਕੇ ਹੋਣੇ ਤੇ ਹੁਣ ਸਾਰੇ ਚਲੇ।
ਪਿੱਛੇ ਪਿੱਛੇ ਹੋ ਜਾਓ ਵੀਰ ਜੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਜੀ, ਪਿੱਛੇ ਨੂੰ ਹੋ ਜਾਓ ਥੋੜਾ।
ਸਰ, ਅੱਜ ਇੱਥੇ ਆਏ ਹੋ, ਅ, ਦਰਸ਼ਨ ਕੀਤੇ ਨੇ ਮਾਤਾ ਬਗਲਾਮੁਖੀ ਜੀ ਦੇ, ਕਿੱਦਾਂ ਮਹਿਸੂਸ ਹੋ ਰਿਹਾ?
ਦੇਖੋ, ਸਾਡਾ ਦੇਸ਼ ਜਿਹੜਾ ਹੈ, ਧਾਰਮਿਕ ਭਾਵਨਾਵਾਂ ਦਾ, ਧਾਰਮਿਕ ਆਸਥਾਵਾਂ ਦਾ ਦੇਸ਼ ਹੈ। ਹਰ ਇੱਕ ਧਰਮ ਦਾ ਆਪਣਾ ਆਪਣਾ ਸਥਾਨ ਹੈ। ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ, ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ। ਇਹ ਜਿਹੜਾ ਗੁਲਦਸਤਾ ਹੈ ਸਾਡੇ ਦੇਸ਼ ਦਾ, ਉਹਦੇ ਵੱਖ-ਵੱਖ ਫੁੱਲ ਨੇ। ਹਰ ਇੱਕ ਫੁੱਲ ਦਾ ਆਪਣਾ ਆਪਣਾ ਰੰਗ ਹੈ, ਆਪਣੀ ਆਪਣੀ ਸੁਗੰਧ ਹੈ। ਸੋ ਅੱਜ ਮਾਂ ਬਗਲਾਮੁਖੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੇ ਮਾਤਾ ਜੀ ਤਾਂ ਅਕਸਰ ਜਵਾਲਾਮੁਖੀ, ਬਗਲਾਮੁਖੀ, ਚਿੰਤਪੁਰਨੀ, ਨਾਂਦੇੜ ਸਾਹਿਬ, ਪਟਨਾ ਸਾਹਿਬ, ਜਿੱਥੇ ਵੀ ਮੌਕਾ ਮਿਲਦਾ ਹੈ ਉੱਥੇ ਜਾਂਦੇ ਰਹਿੰਦੇ ਆ। ਪਿਛਲੇ ਸਾਲ ਮੇਰਾ ਪਰਿਵਾਰ ਇੱਥੇ ਆਇਆ ਸੀ, ਮੈਨੂੰ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਜਾਣਾ ਚਾਹੀਦਾ, ਬੜਾ ਆਨੰਦ ਵਾਲੀ ਜਗ੍ਹਾ ਹੈ। ਸੋ ਮੈਂ ਕਮੇਟੀ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਅਹ, ਉਹਨਾਂ ਨੇ ਬੁਲਾਇਆ ਤੇ ਮੈਂ ਇੱਕ ਨਿਮਾਣੇ ਵਿਅਕਤੀ ਦੇ ਤੌਰ ਤੇ, ਇੱਕ ਸ਼ਰਧਾਲੂ ਦੇ ਤੌਰ ਤੇ ਇੱਥੇ ਮੈਂ ਪੇਸ਼ ਹੋਇਆ ਔਰ ਇਹੀ ਅਰਦਾਸ ਕੀਤੀ ਹੈ, ਇਹੀ ਪ੍ਰਾਰਥਨਾ ਕੀਤੀ ਹੈ, ਆਰਤੀ ਕੀਤੀ ਹੈ ਕਿ ਦੇਸ਼ ਸੁੱਖ ਸ਼ਾਂਤੀ 'ਚ ਰਹੇ, ਸਾਡਾ ਸਮਾਜਿਕ ਭਾਈਚਾਰਾ, ਸਾਡੀਆਂ ਸਾਂਝਾਂ ਬਣੀਆਂ ਰਹਿਣ ਔਰ ਤਰੱਕੀਆਂ ਕਰੇ ਸਾਡਾ ਦੇਸ਼, ਕਿਉਂਕਿ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਦੇਸ਼ ਹੈ। ਸਾਰੇ ਤਰੱਕੀ ਕਰਨਗੇ ਤਾਂ ਅਸੀਂ ਵਿਸ਼ਵ ਦੇ ਵਿੱਚ ਨੰਬਰ ਇੱਕ ਬਣਨ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ। ਸੋ ਪਿਛਲੇ ਦਿਨੀ ਮੈਂ ਅ, ਅਯੁੱਧਿਆ ਅ, ਰਾਮ ਲੱਲਾ ਜੀ ਦੇ ਦਰਸ਼ਨ ਕਰਨ ਗਿਆ ਸੀ ਪ੍ਰਵਾਸ ਨੂੰ। ਉੱਥੇ ਵੀ ਬੜੀ ਸ਼ਾਂਤੀ ਵਾਲੀ ਇੱਕ ਜਗ੍ਹਾ ਹੈ ਤੇ ਲੋਕਾਂ ਦੀਆਂ ਭਾਵਨਾਵਾਂ ਦੇਖ ਕੇ ਬਹੁਤ ਅੱਛਾ ਲੱਗਿਆ ਕਿ ਸਾਡੇ ਦੇਸ਼ ਦੇ ਲੋਕ ਜਿਹੜੇ ਨੇ ਉਹ ਇਸ ਗੱਲੋਂ ਅ, ਅਸੀਂ ਖੁਸ਼ਕਿਸਮਤ ਹਾਂ ਕਿ ਸਾਡੇ ਕੋਲੇ ਦੇਵੀ ਦੇਵਤਿਆਂ ਦਾ, ਸ਼ਹੀਦਾਂ ਦਾ, ਗੁਰੂਆਂ ਦਾ, ਪੀਰਾਂ ਦਾ, ਫਕੀਰਾਂ ਦਾ ਸਾਡੇ ਤੇ ਆਸ਼ੀਰਵਾਦ ਹੈ। ਸੋ ਅੱਜ ਉਹ ਆਸ਼ੀਰਵਾਦ ਲੈ ਕੇ ਮੈਂ ਆਨੰਦਿਤ।
ਤੋਂ ਲੈ ਕੇ ਸਤਾਰਾਂ ਤਰੀਕ ਮਾਂ ਬੰਗਲਾਮੁਖੀ ਲੱਖਾਂ ਸ਼ਰਧਾਲੂਆਂ ਨੇ ਦਰਸ਼ਨ ਕੀਤੇ ਆ, ਕੀ ਕਹਿਣਾ ਚਾਹੁੰਦੇ ਸੰਗਤ ਨੂੰ ਆਪਣੇ ਵੱਲੋਂ?
ਪਹਿਲਾਂ ਤਾਂ ਮੇਰੀ ਮਾਂ ਆਦਿ ਸ਼ਕਤੀ ਆਦਿ ਭਵਾਨੀ ਮਾਂ ਜਗਦੰਬਾ, ਮੇਰੀ ਮਾਂ ਬਗਲਾਮੁਖੀ ਦਾ ਕੋਟਿਨ ਕੋਟਿਨ ਵਾਰ ਧੰਨਵਾਦ।
ਸਾਨੂੰ ਉਹਨੇ ਮੌਕਾ ਦਿੱਤਾ ਸੇਵਾ ਕਰਨ ਦਾ। ਇਸ ਜੱਗ ਦੀ ਅਧਿਅਕਸ਼ਤਾ ਮੇਰੀ ਮਾਂ ਨੇ ਖੁਦ ਕੀਤੀ ਸੀ। ਅਸੀਂ ਬੜੀ ਖੁਸ਼ ਨਸੀਬ ਹੈ, ਐਡਾ ਵੱਡਾ ਆਯੋਜਨ ਮਾਂ ਬਗਲਾਮੁਖੀ ਪਰਿਵਾਰ ਨੂੰ ਕਰਨ ਦਾ ਮੌਕਾ ਮਿਲਿਆ। ਉਹਦੇ ਨਾਲ ਨਾਲ ਮੈਂ ਸੰਗਤ ਦਾ ਵੀ ਬਹੁਤ ਧੰਨਵਾਦੀ ਹਾਂ। ਲੱਖਾਂ ਦੀ ਤਾਦਾਦ 'ਚ ਲੋਕਾਂ ਨੇ ਆ ਕੇ ਆਸ਼ੀਰਵਾਦ ਦਿੱਤਾ ਸਾਡੇ ਮਾਂ ਬਗਲਾਮੁਖੀ ਪਰਿਵਾਰ ਦੀ ਟੀਮ ਨੂੰ, ਔਰ ਮਾਂ ਤੋਂ ਆਸ਼ੀਰਵਾਦ ਲਿਆ ਵੀ ਤੇ ਸਾਨੂੰ ਦਿੱਤਾ ਵੀ। ਇਹ ਆਯੋਜਨ ਸਫਲ ਹੋਣ ਦੇ ਵਿੱਚ ਬਹੁਤ ਵੱਡਾ ਹੱਥ ਮੇਰੇ ਮਾਂ ਬਗਲਾਮੁਖੀ ਸੇਵਕ ਪਰਿਵਾਰਾਂ ਦਾ ਵੀ ਹੈ, ਜਿਨ੍ਹਾਂ ਨੇ ਆਪਣੇ ਕਾਰੋਬਾਰ ਛੱਡ ਕੇ ਦਿਨ ਰਾਤ ਇੱਕ ਕਰਕੇ ਸੇਵਾ ਕੀਤੀ। ਕੁਝ ਲੋਕ ਐਸੇ ਜੀਵਨ ਦੇ ਵਿੱਚ ਆਉਂਦੇ ਨੇ ਜਿਹੜੇ ਚਮਤਕਾਰ ਕਰਦੇ ਨੇ। ਉਹ ਮੇਰੀ ਮਾਂ ਬਗਲਾਮੁਖੀ ਪਰਿਵਾਰ ਦੀ ਟੀਮ ਉਹਨਾਂ 'ਚ ਹੋਏਗੀ, ਜਿਨ੍ਹਾਂ ਨੇ ਆਪਣਾ ਤਨ ਮਨ ਧਨ ਨਾਲ ਸੇਵਾ ਕਰਕੇ ਇੱਕ ਚਮਤਕਾਰ ਕਰਕੇ ਦਿਖਾਤਾ, ਜਿਹੜੀ ਚੀਜ਼ ਕਦੀ ਹੋ ਨਹੀਂ ਸੀ ਸਕਦੀ, ਮਾਂ ਦੀ ਅਧਿਅਕਸ਼ਤਾ ਦੇ ਵਿੱਚ ਹੋਈ ਔਰ ਉਹਨੂੰ ਸੰਪੂਰਨ ਕਰਨ 'ਚ ਮਹਾਰਾਣੀ ਨੇ ਸਾਨੂੰ ਅਪਾਰ ਆਸ਼ੀਰਵਾਦ ਦਿੱਤਾ। ਮੈਂ ਧੰਨਵਾਦੀ ਹਾਂ ਸਾਰੇ ਮੀਡੀਆ ਅਦਾਰਿਆਂ ਦਾ, ਜਿਨ੍ਹਾਂ ਨੇ ਇਸ ਦੇ ਪ੍ਰਚਾਰ ਪ੍ਰਸਾਰ ਲਈ ਅਣਥੱਕ ਮਿਹਨਤ ਕੀਤੀ। ਮਹਾਰਾਣੀ ਇਹਨਾਂ ਸਾਰੇ ਮੀਡੀਆ ਅਦਾਰਿਆਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਇੱਕ ਵਾਰ ਫਿਰ ਸਾਰੇ ਦੇਸ਼ ਵਾਸੀਆਂ ਦਾ ਮਾਂ ਬਗਲਾਮੁਖੀ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ।
ਜਿਵੇਂ ਕਿ ਆਪਣੇ ਸੀਐਮ ਭਗਵੰਤ ਮਾਨ ਜੀ ਅੱਜ ਆਏ, ਪੂਰੀ ਵਧੀਆ ਤਰੀਕੇ ਨਾਲ ਸਿਸਟਮ ਹੈ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਬੜਾ ਅੱਛਾ ਲੱਗਦਾ ਸਟੇਟ ਦਾ ਮੁਖੀਆ ਹੋਵੇ ਔਰ ਖੁਦ ਇੱਛਾ ਜ਼ਾਹਿਰ ਕਰਕੇ ਆਵੇ। ਇੱਕ ਤਾਂ ਕਿਸੇ ਨੂੰ ਬੁਲਾਉਣਾ ਹੁੰਦਾ, ਇੱਕ ਬੰਦਾ ਕਹਿੰਦਾ ਜੀ ਉਹਦੇ ਭਾਵ ਲੈ ਕੇ ਆਇਆ ਆਪਣੇ। ਮੈਂ ਵੀ ਇਹੀ ਅਰਦਾਸ ਕਰਦਾ ਮਹਾਰਾਣੀ ਉਹਨਾਂ ਨੂੰ ਵੀ ਲੰਬੀ ਆਯੂ ਦੇਵੇ ਔਰ ਉਹ ਪੰਜਾਬ ਦੇ ਹਿੱਤਾਂ ਲਈ ਕੰਮ ਕਰਦੇ ਰਹਿਣ। ਦੇਖੋ, ਸਟੇਟ ਦੇ ਮੁਖੀਆ ਹੈ, ਮੁੱਖ ਮੰਤਰੀ ਦਾ ਪਦ ਜਿਹੜਾ ਹੈ ਉਹ ਸਟੇਟ ਦਾ ਮੁਖੀਆ। ਅਸੀਂ ਤਾਂ ਇਹੀ ਅਰਦਾਸ ਕਰਾਂ, ਜਿਹੜਾ ਵੀ ਮੁੱਖ ਮੰਤਰੀ ਪੰਜਾਬ 'ਚ ਆਉਂਦਾ ਹੈ ਉਹ ਦੇਸ਼ ਦੀ ਆਪਸੀ ਭਾਈਚਾਰਕ ਸਾਂਝ ਲਈ ਡਿਊਟੀ ਨਿਭਾ ਰਿਹਾ, ਔਰ ਇਹ ਵੀ ਮੁੱਖ ਮੰਤਰੀ ਲੋਕਾਂ ਨੇ ਚੁਣ ਕੇ ਭੇਜਿਆ ਇਹਨਾਂ ਨੂੰ। ਅਸੀਂ ਤਾਂ ਇਹੀ ਅਰਦਾਸ ਕਰਾਂਗੇ ਮਹਾਰਾਣੀ ਇਹਨਾਂ ਦੀਆਂ ਸਭ ਮਨੋਕਾਮਨਾ ਪੂਰਨ ਕਰੇ। ਔਰ ਮਹਾਰਾਣੀ ਤੇ ਮੈਂ ਇਹ ਵੀ ਅਰਦਾਸ ਕਰਦਾ ਉਹਨਾਂ ਦੇ ਭਾਵ ਨੂੰ ਹੋਰ ਵਧਾਵੇ ਔਰ ਆਪਸੀ ਭਾਈਚਾਰਕ ਸਾਂਝ ਨੂੰ ਬੜੋਤਰੀ ਲਈ ਉਹਨਾਂ ਨੂੰ ਬਲ ਦੇਵੇ।
ਜੋੜੇ ਫੜੋ, ਜੋੜੇ ਫੜਾਓ ਜੀ, ਫੜਾਓ ਜੋੜੇ, ਜੋੜੇ ਫੜੋ।
ਜਿਵੇਂ ਕਿ ਇੱਦਾਂ ਲੱਗਦਾ ਸਵੇਰੇ ਲੱਗਾ, ਦੁਪਹਿਰੇ ਲੱਗਦਾ, ਰਾਤ ਨੂੰ ਲੱਗਾ, ਤੇ ਇੱਦਾਂ ਲੱਗਦਾ ਜਿਵੇਂ ਆਪਾਂ ਵਿਆਹ ਦੇ ਵਿੱਚ ਆਏ ਹਾਂ।
ਸਰ, ਉਤਸਵ ਹੈ ਮੇਰੀ ਮਾਂ ਦਾ, ਆਦਿ ਸ਼ਕਤੀ ਆਦਿ ਜਗਦੰਬਾ ਦਾ, ਤੇ ਇਸ ਵਿਆਹ ਤੋਂ ਵੀ ਛੋਟੀ ਚੀਜ਼ ਦਾ ਨਾਮ ਲੈ ਲਿਆ। ਇਹ ਤਾਂ ਮਹਾਯੱਗ ਹੈ, ਲੱਖਾਂ ਵਿਆਹ ਤੇ ਕੁਰਬਾਨ ਮੇਰੀ ਮਾਂ ਦੇ ਅੰਗ ਤੇ। ਜੈ ਮਾਤਾ ਦੀ।
ਅੱਛਾ, ਮਾਂ ਦੇ ਰੰਗ ਦੇ ਵਿੱਚ ਅੱਜ ਬਹੁਤ ਸੰਗਤ ਰੰਗੀ ਹੋਈ ਆ ਤੇ ਸ਼ਰਧਾਲੂਆਂ ਨੂੰ ਜਦੋਂ ਪੁੱਛਿਆ ਗਿਆ ਵਾ ਤੇ ਬਹੁਤ ਸਾਰੇ ਸ਼ਰਧਾਲੂ ਕਹਿੰਦੇ ਸਾਡਾ ਤਾਂ ਜੀਅ ਨਹੀਂ ਕਰਦਾ ਜਾਣ ਨੂੰ, ਇੱਥੇ ਇੰਨਾ ਪਿਆਰ ਮਾਂ ਦੇ ਨਾਲ ਹੋ ਗਿਆ ਤੇ ਵੀ ਧੰਨ ਧੰਨ ਹੋ ਗਏ ਕਹਿੰਦੇ।
ਮਹਾਰਾਣੀ ਦਾ ਆਸ਼ੀਰਵਾਦ ਮਿਲਿਆ ਨਾ। ਜਦੋਂ ਆਪਾਂ ਮਾਂ ਕਹਿ ਦਿੰਦੇ ਹਾਂ, ਮਾਂ ਮਾਂ ਤਾਂ ਦੁਲਾਰ ਦੀ ਭਰੀ ਹੁੰਦੀ ਹੈ, ਮਾਂ ਮਮਤਾ ਦੀ ਭਰੀ ਹੁੰਦੀ ਹੈ, ਮਾਂ ਕਰੁਣਾ ਦੀ ਭਰੀ ਹੁੰਦੀ ਹੈ, ਪਰ ਮਾਂ ਮਾਂ ਹੁੰਦੀ ਹੈ। ਇਸ ਲਈ ਮਾਂ ਦੇ ਘਰ ਆ ਕੇ ਬੱਚਾ ਕੋਈ ਜਾਣ ਨੂੰ ਨਾਂ ਨਹੀਂ ਲੈਂਦਾ। ਇਹ ਮਾਂ ਦਾ ਪ੍ਰਾਂਗਣ ਹੈ। ਪ੍ਰਤੇਕ ਵੀਰਵਾਰ ਯੱਗ ਹੁੰਦਾ ਹੈ ਸ਼ਾਮੀ ਸੱਤ ਤੋਂ ਗਿਆਰਾਂ। ਤੁਸੀਂ ਉੱਥੇ ਵੀ ਆਓ, ਸਾਰੀ ਸੰਗਤ ਨੂੰ ਬੇਨਤੀ ਹੈ ਆਓ, ਇੱਕ ਆਪਾਂ ਐਸਾ ਧਾਮ ਦੀ ਸਿਰਜਣਾ ਕਰੀਏ ਜਿਹੜਾ ਵਿਸ਼ਵ ਵਿਖਿਆਤ ਹੋਵੇ। ਜੈ ਮਾਤਾ ਦੀ।